ਖੋਲ ਕੇ ਦੱਸ ਦਿਓ।
ਮੇਰਾ ਨਾਮ ਸ਼ਬਨਮਜੀਤ ਕੌਰ ਹੈ। ਮੈਂ B C A first year ਵਿੱਚ ਸਟੱਡੀ ਕਰ ਰਹੀ ਹਾਂ ਇਸ ਟਾਈਮ ਤੇ, ਤੇ ਮੇਰੇ ਪਾਪਾ ਮੰਮਾ ਨਾਲ ਠੱਗੀ ਹੋ ਗਈ ਸੀ। ਮੈਂ ਇਸ ਟਾਈਮ ਉਸ ਟਾਈਮ ਘਰ ਹੀ ਸੀ, ਮੈਂ ਨਹਾ ਰਹੀ ਸੀ ਉਸ ਟਾਈਮ ਤੇ, ਤੇ ਕੋਈ ਦੋ ਜਾਣੇ ਆਏ ਦੇ ਗੇ- ਅਹ ਪਹਿਲਾਂ ਇੱਕ ਜਣਾ ਆਇਆ ਸੀ ਕੋਈ, ਮੰਮਾ ਪਾ- ਮੰਮਾ ਨੂੰ ਪੁੱਛ ਰਿਹਾ ਸੀ ਕਿ ਐਡਰੈਸ ਵੱਲੋਂ ਕਿ ਸ਼ਿਵ ਜੀ ਦਾ ਮੰਦਿਰ ਕਿੱਥੇ ਆ, ਤੇ ਮੰਮਾ ਨੇ ਨਹੀਂ ਦੱਸਿਆ। ਮੰਮਾ ਕਹਿੰਦੇ ਮੈਨੂੰ ਨਹੀਂ ਸੀ ਪਤਾ ਹੈਗਾ। ਪਿੱਛੇ ਦੋ ਜਾਣੇ ਆਏ ਆ, ਇੱਕ ਮੀਆਂ ਬੀਵੀ ਆਏ ਦੇ ਆ, ਉਹਨਾਂ ਨੇ ਗੱਲਾਂ ਵਿੱਚ ਲਗਾ ਲਿਆ, ਫੂਕਾਂ ਮਾਰਤੀਆਂ ਇਹਨਾਂ ਦੇ ਉੱਤੇ। ਉਹ ਬਾਬਾ ਵੀ ਪਿੱਛੋਂ ਮੁੜ ਕੇ ਆ ਗਿਆ, ਜਦੋਂ ਜਦ ਕਿ ਉਹਨੂੰ ਅੱਗੇ ਚੱਲ ਜਾਣਾ ਚਾਹੀਦਾ ਸੀ। ਉਹਨੂੰ ਤੇ ਪਤਾ ਹੀ ਨਹੀਂ ਸੀਗਾ ਇਸ ਬਾਰੇ ਕਿ ਉਹਨਾਂ ਨੇ ਗੱਲ ਕੀਤੀ ਦੀ ਹੋਈ ਆ ਦੋ ਜਾਣਿਆਂ ਨੇ ਪਿੱਛੇ। ਉਹ ਫਿਰ ਵਾਪਸ ਆ ਰਿਹਾ ਮੁੜ ਕੇ। ਉਹਨਾਂ ਨੇ ਮੰਮਾ ਨੂੰ ਪਾ- ਮੰਮਾ ਪਾਣੀ ਲੈਣ ਅੰਦਰ ਆਏ ਦੇ ਆ, ਮੰਮਾ ਹਲੇ ਬਾਹਰ ਜਾ ਰਹੀ ਆ ਤੇ ਉਹ ਬਾਬਾ ਪਾਪਾ ਨੂੰ ਅੰਦਰ ਲੈ ਕੇ ਵਾਪਸ ਆ ਰਿਹਾ ਵਾ ਤੇ ਮੰਮਾ ਪਿੱਛੇ ਪਿੱਛੇ ਆ ਰਹੇ। ਤੇ ਮੈਂ ਹਲੇ ਨਹਾ ਕੇ ਆਈ ਆ, ਮੰਮਾ ਮੈਨੂੰ ਕਹਿ ਰਹੇ ਆ ਕਿ ਬੇਟਾ, ਤੂੰ ਇਹਨਾਂ ਨੂੰ ਬਾਬਾ ਜੀ ਨਹੀਂ ਕਹਿਣਾ, ਤੂੰ ਇਹਨਾਂ ਨੂੰ ਮਾਮੂ ਕਹਿਣਾ ਵਾ, ਠੀਕ ਹੈ। ਤੇ ਮੈਂ ਅੱਗੋਂ ਕੁਛ ਨਹੀਂ ਬੋਲੀ ਹੈਗੀ, ਹੂੰ ਹਾਂ ਕੁਛ ਨਹੀਂ ਕੀਤਾ ਹੈਗਾ ਕਿ ਮੈਂ ਏਦਾਂ ਬੋਲਾਂਗੀ। ਤੇ ਉਹ ਬੋਲੀ ਜਾ ਰਹੇ, ਤੁਹਾਡੇ ਕੋਲ ਇਹ ਸਮਾਨ ਹੈਗਾ ਵਾ, ਤੁਸੀਂ ਲੈ ਕੇ ਆਓ। ਤੇ ਮੰਮਾ ਕਹਿੰਦੇ ਕਿ ਨਹੀਂ, ਸਾਡੇ ਕੋਲ ਬਾ- ਬਾਬਾ ਜੀ ਕੁਛ ਨਹੀਂ ਹੈਗਾ, ਅਸੀਂ ਤੇ ਪਾਪਾ ਦਾ ਬੜਾ ਮੁਸ਼ਕਿਲ ਨਾਲ ਇਲਾਜ ਕਰਵਾ ਰਹੇ ਹਾਂ, ਡਾਇਲਸਿਸ ਹੋ ਰਹੀ ਪਾਪਾ ਦੀ, ਇੱਕ ਸਾਲ ਹੋ ਗਿਆ ਉਹ ਹੋ ਗਿਆ ਦਾ ਵਾ। ਤੇ ਉਹ ਕਹਿੰਦੇ ਕਿ ਨਹੀਂ, ਤੁਹਾਡੇ ਕੋਲ ਹੈਗਾ, ਤੁਸੀਂ ਲੈ ਕੇ ਆਓ, ਲੈ ਕੇ ਆਓ। ਉਹ ਦੰਦੀਆਂ ਵੱਢੀ ਜਾ ਰਹੀ ਸੀ ਆਪਣੇ ਹੱਥ ਦੇ ਉੱਪਰ। ਤੇ ਉਹ ਅਚਾਨਕ ਏਦਾਂ ਸਮਾਨ ਮੰਮਾ ਲੈ ਅਹ ਮੰਮਾ ਲੈ ਕੇ ਆਏ, ਪਹਿਲਾਂ ਥੋੜਾ ਸਮਾਨ ਲੈ ਕੇ ਆਏ। ਉਹ ਕਹਿੰਦੇ ਨਹੀਂ, ਤੁਹਾਡੇ ਕੋਲ ਹੋਰ ਹੈਗਾ ਵਾ, ਅਸੀਂ ਚੱਲੇ ਆ, ਤੁਸੀਂ ਆਪਣਾ ਸਮਾਨ ਨਹੀਂ ਲੈ ਕੇ ਆ ਰਹੇ ਘਰ ਦਾ, ਅਸੀਂ ਨਹੀਂ ਤੁਹਾਨੂੰ ਠੀਕ ਕਰਕੇ ਜਾਣਾ। ਤੇ ਸਾਨੂੰ ਇਹ ਕਿ ਚਲੋ ਪਾਪਾ ਠੀਕ ਹੋ ਜਾਣਗੇ ਕਿਸੇ ਵੀ ਤਰ੍ਹਾਂ। ਤੇ ਮੰਮਾ ਫੇਰ ਸਮਾਨ ਲੈ ਕੇ ਆ ਗਏ ਅੰਦਰੋਂ, ਤੇ ਉਹ ਕਹਿੰਦੇ ਕਿ ਤੁਹਾਡੇ ਕੋਲ ਪੈਸੇ ਵੀ ਹੈਗੇ, ਤੁਹਾਡੇ ਕੋਲ ਇਸ ਇਕੱਲਾ ਸਮਾਨ ਨਹੀਂ ਹੈਗਾ। ਤੇ ਮੰਮਾ ਕਹਿੰਦੇ ਕਿ ਨਹੀਂ ਬਾਬਾ ਜੀ, ਸਾਡੇ ਕੋਲ ਕੋਈ ਪੈਸੇ ਨਹੀਂ ਹੈਗੇ, ਸਾਡੇ ਕੋਲ ਥੋੜੇ ਬਹੁਤੇ ਪੈਸੇ, ਉਹਦੇ ਨਾਲ ਤੇ ਅਸੀਂ ਡਾਇਲਸਿਸ ਕਰਵਾਉਣੀ ਪਾਪਾ ਦੀ। ਤੇ ਉਹ ਕਹਿੰਦੇ ਕਿ ਨਹੀਂ, ਤੁਹਾਡੇ ਕੋਲ ਜਿੰਨੇ ਵੀ ਹੈਗੇ ਤੁਸੀਂ ਲੈ ਕੇ ਆਓ। ਤੇ ਮੰਮਾ ਫੇਰ ਪੈਸੇ ਵੀ ਲੈ ਕੇ ਆਏ ਆ, ਥੋੜੇ ਬਹੁਤ ਪਏ ਸੀ ਸਾਡੇ ਕੋਲ, ਅੱਸੀ ਹਜ਼ਾਰ ਰੁਪਇਆ ਪਿਆ ਦਾ ਸੀਗਾ, ਉਹ ਵੀ ਕਢਵਾਇਆ ਸੀ ਅਸੀਂ ਬੈਂਕ ਚੋਂ। ਤੇ ਉਹ ਅਸੀਂ ਲੈ ਕੇ ਆਏ, ਮੰਮਾ ਲੈ ਕੇ ਆਏ ਆ। ਤੇ ਉਹ ਕਹਿੰਦੇ ਕਿ ਉਹਨਾਂ ਕੋਲ ਇੱਕ ਨਾ ਰੁਮਾਲ ਸੀਗਾ, ਤੇ ਉਹ ਜਿਹੜੇ ਨਾਲ ਦੋ ਆਏ ਸੀ, ਉਹ ਕਹਿ ਰਹੇ ਇਹ ਰੁਮਾਲ ਸਾਨੂੰ ਦੇ ਦਿਓ। ਕਹਿੰਦੇ ਕਿ ਨਹੀਂ, ਇਹ ਅਸੀਂ ਤੁਹਾਨੂੰ ਨਹੀਂ ਦੇਣਾ, ਇਹ ਇਹਨਾਂ ਨੂੰ ਹੀ ਦੇਣਾ ਵਾ ਰੁਮਾਲ। ਤੇ ਉਹਨਾਂ ਕੋਲ ਨਾ ਕਾਫੀ ਜ਼ਿਆਦਾ ਕਾਗਜ਼ ਸੀਗੇ ਤੇ ਇੱਕ ਪੋਲੀਥੀਨ ਸੀਗਾ ਸਾਡੇ ਕੋਲ। ਉਹ ਉਹ ਕਹਿੰਦੇ ਕਿ ਇਹ ਜਿਹੜਾ ਤੁਹਾਡਾ ਸੋਨਾ ਵਗੈਰਾ ਵਾ, ਇਹ ਤੁਸੀਂ ਡੱਬੀਆਂ ਚ ਨਹੀਂ, ਡ- ਤੁਹਾਡੇ ਤੇ ਡੱਬੀਆਂ ਏਦਾਂ ਵੱਧ ਜਾਣਗੀਆਂ, ਤੁਸੀਂ ਸੋਨਾ ਵਗੈਰਾ ਕੱਢ ਕੇ ਲਿਫਾਫੇ ਦੇ ਉੱਤੇ ਰੱਖੋ। ਉਹਨਾਂ ਨੇ ਸੋਨਾ ਆਪੇ ਹੀ ਕੱਢ ਕੇ ਉਹਨਾਂ ਨੇ ਉਹ ਸੋਨਾ ਲਿਫਾਫੇ ਦੇ ਉੱਪਰ ਰੱਖਿਆ ਵਾ, ਪੈਸੇ ਵਗੈਰਾ ਰੱਖੇ ਦੇ ਆ ਉੱਪਰ ਉਹਨਾਂ ਨੇ ਲਿਫਾਫੇ ਦੇ ਉੱਪਰ। ਤੇ ਉਹਨਾਂ ਨੇ ਉਹ ਸਾਰਾ ਗੁੱਛੂ ਮੁੱਛੂ ਕਰਕੇ ਜਿਹੜਾ ਉਹ ਕਾਗਜ਼ ਦੇ ਵਿੱਚ ਲਪੇਟਤਾ, ਨਾਲੇ ਕੱਪੜੇ ਦੇ ਵਿੱਚ ਲਪੇਟ ਦਿੱਤਾ ਦਾ ਵਾ। ਤੇ ਉਹ ਕਹਿੰਦੇ ਕਿ ਅਸੀਂ ਮਤਲਬ ਕਿ ਇਹਨੂੰ ਤੁਹਾਨੂੰ ਦੂਣਾ ਕਰਕੇ ਦਵਾਂਗੇ। ਮੰਮਾ ਨੂੰ ਕਹਿ ਰਹੇ ਕਿ ਤੁਸੀਂ ਜਾ ਕੇ ਪਾਣੀ ਦਾ ਗਲਾਸ ਭਰੋ, ਕੁਛ ਵੀ ਲਓ ਤੇ ਪਾਪਾ ਦੇ ਪਾਪਾ ਦੇ ਸਿਰ ਦੇ ਉੱਤੋਂ ਸੱਤ ਵਾਰੀ ਵਾਰ ਕੇ ਨਾ ਤੇ ਉਹ ਛਿੱਟੇ ਮਾਰੋ। ਤੇ ਮੰਮਾ ਤੇ ਪਾਣੀ ਦਾ ਗਲਾਸ ਲੈਣ ਚਲੇ ਗਏ, ਪਾਪਾ ਤੇ ਪਿੱਛੇ। ਉਹ ਕਹਿ- ਪਾਪਾ ਨੂੰ ਵੀ ਭੇਜੀ ਜਾਣ ਜ਼ਬਰਦਸਤੀ ਕਿ ਤੁਸੀਂ ਵੀ ਜਾਓ, ਤੁਸੀਂ ਵੀ ਜਾਓ ਮਗਰੇ। ਪਾਪਾ ਤੇ ਜਾਣਾ ਨਹੀਂ ਸੀ ਚਾਹ ਰਹੇ, ਤੇ ਫਿਰ ਪਾਪਾ ਨੂੰ ਉਹਨਾਂ ਨੇ ਜ਼ਬਰਦਸਤੀ ਭੇਜਤਾ ਮੰਮਾ ਦੇ ਕੋਲ। ਤੇ ਹਲੇ ਇੱਥੇ ਫ੍ਰਿਜ ਲਾਗੇ ਸਾਡੇ ਖ- ਖੜੇ ਦੇ ਸੀਗੇ ਤੇ ਉਹ ਜਿਹੜੇ ਦੋ ਜਾਣੇ ਸੀ ਨਾ, ਦੋ ਮੀਆਂ ਬੀਵੀ, ਉਹ ਚੋਂ ਭਾਈ ਉੱਠ ਕੇ ਮੰਮਾ ਪਾਪਾ ਕੋਲ ਚਲ ਗਿਆ, ਉਹਨਾਂ ਨੂੰ ਗੱਲਾਂ 'ਚ ਉਲਝਾਤਾ। ਉਹਨਾਂ ਦੀ ਜਿਹੜੀ ਘਰ ਵਾਲੀ ਸੀ, ਉਹ ਉਸੇ ਟਾਈਮ ਨਿਕਲ ਗਈ ਬਾਹਰ ਨੂੰ, ਠੀਕ ਹੈ। ਤੇ ਸੋਨਾ ਤੇ ਮੇਰੇ ਲਾਗੇ ਪਿਆ ਸੀਗਾ ਜਿਹੜਾ ਸਾਡਾ ਸੀਗਾ। ਤੇ ਉਹਨਾਂ ਨੇ ਨਾ ਅਹ, ਜਿਹੜਾ ਬਾ- ਉਹ ਜਿਹੜਾ ਭਾਈ ਸੀਗਾ, ਉਹ ਵੀ ਉਸੇ ਟਾਈਮ ਫਿਰ ਫਟਾਫਟ ਨਿਕਲ ਗਿਆ ਬੁੱਢੀ ਦੇ ਮਗਰੇ ਹੀ। ਤੇ ਜਿਹੜਾ ਸ- ਉਹ ਸਮਾ- ਸੋਨਾ ਸੀਗਾ, ਉਹ ਬਾਬੇ ਨੇ ਆਪਣੇ ਇੱਕ ਸ਼ਾਲ ਰੱਖਿਆ ਸੀਗਾ ਆਪਣੇ ਕੋਲ, ਉਹਨੇ ਉਹਦੇ ਵਿੱਚੋਂ ਦੀ ਲੰਘਾ ਕੇ ਨਾ ਪੋਟਲੀ ਜੀ, ਤੇ ਉਹ ਉਹਨੇ ਨਾ ਛੋਟ ਸਾਡੀ ਪੋਟਲੀ ਕਿੱਡੀ ਵੱਡੀ ਸੀ ਸੋਨੇ ਵਾਲੀ, ਉਹਨੇ ਨਾ ਛੋਟੀ ਜੀ ਮੈਨੂੰ ਫੜਾਤੀ। ਤੇ ਮੇਰੇ ਦਿਮਾਗ 'ਚ ਇਹ ਗੱਲ ਆਈ ਕਿ ਸਾਡੀ ਪੋਟਲੀ ਕਿੱਡੀ ਵੱਡੀ ਸੀ, ਅਗਰ ਇਹਨਾਂ ਨੇ ਕਿਹਾ ਕਿ ਸਾਡਾ ਸੋਨਾ ਡਬਲ ਹੋਏਗਾ, ਇਹ ਤੇ ਸਗੋਂ ਵੱਡੀ ਹੋਣੀ ਚਾਹੀਦੀ ਸੀ। ਤੇ ਉਹਨਾਂ ਨੇ ਨਾ ਮੈਨੂੰ ਜ਼ੋਰ ਦੀ ਧੱਕਾ, ਉਹ ਕਹਿੰਦੇ ਕਿ ਜਾਓ ਤੁਸੀਂ ਹੁਣੇ ਇਹਨੂੰ ਬਾਬੇ ਦੀ ਫੋਟੋ ਅੱਗੇ ਰੱਖ ਕੇ ਆਓ, ਜਾਓ, ਇਹ ਕਰੋ ਉਹ। ਮੈਂ ਜਾ ਨਹੀਂ ਸੀ ਰਹੀ ਫਿਲਹਾਲ। ਉਹਨਾਂ ਨੇ ਮੈਨੂੰ ਜ਼ੋਰ ਦੀ ਧੱਕਾ ਮਾਰ ਕੇ ਪਿਛਲੇ ਵਾਲੇ ਰੂਮ 'ਚ ਭੇਜਤਾ। ਮੈਂ ਕਿਹਾ, ਮੰਮਾ, ਕੁਛ ਨਹੀਂ ਜੇ ਹੈਗਾ। ਉਸੇ ਟਾਈਮ ਮੈਂ ਮੰਮਾ ਨੂੰ ਰੋਲਾ ਰੂਲਾ ਪਾਇਆ ਕਿ ਮੰਮਾ, ਕੁਛ ਨਹੀਂ ਜੇ ਹੈਗਾ, ਹਲੇ ਅਸੀਂ ਬਾਹਰ ਆਏ ਹਾਂ, ਪਤਾ ਨਹੀਂ ਲੱਗਾ ਕਿੱਥੇ ਚਲ ਗਏ। ਸਾਰੇ ਸੀਸੀਟੀਵੀ ਕੈਮਰਾਸ ਵਗੈਰਾ ਵੀ ਚੈੱਕ ਕੀਤੇ ਦੇ ਆ ਪੁਲਿਸ ਨੇ। ਤੇ ਮੇਰੇ ਕੋ ਇਹੀ ਮੈਂ ਇਹੀ ਉਮੀਦ ਕਰਾਂਗੀ ਕਿ ਜਿਹੜੇ ਐਸਐਸਪੀ ਸਾਹਿਬ ਨਿਊ ਆਏ ਦੇ ਆ ਗੁਰਦਾਸਪੁਰ ਵਿੱਚ, ਉਹ ਸਾਡੀ ਜਲਦੀ ਤੋਂ ਜਲਦੀ ਮਦਦ ਕਰਨਗੇ।
ਧੀਰ ਸਿੰਘ ਮੇਰਾ ਨਾਮ ਆ, ਫਤਿਹ ਨਗਰ ਰੋਡ ਤੇ ਧਾਰੀਵਾਲ, ਢਿੱਲੋਂ ਹਸਪਤਾਲ, ਨੀਅਰ ਢਿੱਲੋਂ ਹਸਪਤਾਲ। ਤੇ ਇਦਾਂ ਇਦੋਂ ਇੱਕ ਬਾਬਾ ਆਇਆ ਪਹਿਲਾਂ, ਉਹ ਕੜੇ ਪਾਏ ਹੁੰਦੇ ਦੋ, ਕਾਲਾ ਇੱਕ ਪੀਲਾ ਜਿਹਾ ਹਰਿਆ ਜਿਹਾ, ਤੇ ਉਹ ਪੁੱਠੀ ਜੀ ਪੱਗ ਜੀ ਬੱਧੀ ਚਿੱਟੀ ਜੀ ਉਹਨੇ, ਤੇ ਭੰਗਵੇਂ ਕੱਪ- ਕੱਪੜੇ ਪਾਏ ਜਿੱਦਾਂ ਜੋਗੀ ਨਹੀਂ ਪਾਉਂਦੇ ਹੁੰਦੇ ਜੀ, ਉਹਨੇ ਉਹੋ ਜਿਹੇ ਪਾਏ ਸੀ। ਪਹਿਲਾਂ ਇਹਨੂੰ ਕ- ਮੇਰੇ ਘਰਦਿਆਂ ਨੂੰ ਪੁੱਛਿਆ ਉਹਨੇ ਤੇ ਆਂਦਾ ਵੀ ਮੰਦਿਰ ਕਿਹੜਾ ਵਾ, ਤੇ ਇਹ ਕਹਿੰਦੇ ਵੀ ਪੁਲੋਂ ਪਾਰ ਮੰਦਿਰ ਆ। ਤੇ ਇੱਕ ਉਹ ਦੂਜੇ ਜਿਹੜੇ ਕਲੀਨਿਕ ਸ਼ੇਪ ਵਾਲੇ ਆਏ, ਉਹ ਸਾਡੇ ਮੇਰੇ ਲਾਗੇ ਆ ਕੇ ਬਹਿ ਗਏ ਆ, ਤੇ ਉਹ ਆਂਦੇ ਵੀ ਅਹ ਸਾਨੂੰ ਬੜਾ ਕੁਛ ਇਹਨੇ ਦਿੱਤਾ, ਮੁੰਦਰੀਆਂ ਦਿੱਤੀਆਂ, ਪੈਸਾ ਧੇਲਾ ਦਿੱਤਾ, ਮੇਰੀ ਮਾਤਾ ਦੀਆਂ ਅੱਖਾਂ ਠੀਕ ਹੋ ਗਈਆਂ। ਹੈਂ, ਇਹਨਾਂ ਮੈਨੂੰ ਗੱਲਾਂ ਬਾਤਾਂ ਚ ਲਾ ਕੇ ਤੇ ਉਧਰੋਂ ਉਹ ਬਾਬਾ ਫੇਰ ਆ ਗਿਆ। ਬਸ ਇਹੋ ਹੀ ਮੈਂ ਇਹੋ ਜਿਹੀ ਕਹਿੰਦਾ ਰਿਹਾ ਵੀ ਸਾਨੂੰ ਤੰਦਰੁਸਤੀ ਚਾਹੀਦੀ ਆ, ਹਾਂ ਸਾਨੂੰ ਪੈਸਾ ਧੇਲਾ ਨਹੀਂ ਚਾਹੀਦਾ।